Punjab ਵਿੱਚ BJP ਦੇ ਭਾਰੀ ਵਿਰੋਧ ਬਾਅਦ ਹੁਣ ਪਾਰਟੀ ਨੇ ਚੋਣ ਕਮਿਸ਼ਨ ਕੋਲ ਪਹੁੰਚ ਕੀਤੀ ਹੈ। ਇਸ ਦੌਰਾਨ ਜਾਖੜ ਨੇ ਸੀਐਮ ਦੀ ਕੋਠੀ ਦੇ ਮਸਲੇ ਦਾ ਵੀ ਜ਼ਿਕਰ ਕੀਤਾ। ਨਤੀਜਾ Punjab BJP ਪ੍ਰਧਾਨ ਨੇ ਮੁੱਖ ਮੰਤਰੀ Bhagwant Mann ਨੂੰ ਘੇਰਿਆ।
ਇਲੈਕਸ਼ਨ ਕਮਿਸ਼ਨ ਕੋਲ ਐਜ਼ ਅ ਪਾਰਟੀ ਪ੍ਰੈਜ਼ੀਡੈਂਟ ਅਸੀਂ ਜਾ ਕੇ ਸਾਰੇ ਮਿਲੇ ਹਾਂ ਜੀ, ਡੈਲੀਗੇਸ਼ਨ BJP ਦਾ ਇਲੈਕਸ਼ਨ ਕਮਿਸ਼ਨ ਨੂੰ ਮਿਲੇ। ਇਸ ਮਸਲੇ ਤੇ ਬੜੀ ਚਿੰਤਾ ਜਿਹੜੀ ਹੈ ਪਾਰਟੀ ਦੀ, ਵਰਕਰਸ ਦੀ, ਉਹਨਾਂ ਨਾਲ ਸਾਂਝੀ ਕਰਕੇ ਆਏ ਹਾਂ। ਮੈਂ ਦੁਬਾਰਾ ਦੁਹਰਾਊਂਗਾ ਜਿਹੜੀ ਗੱਲ ਸਵੇਰੇ ਕਹੀ ਸੀਗੀ। ਸਰਕਾਰ ਨੇ ਸੁਪਰੀਮ ਕੋਰਟ ਦੇ ਅੰਦਰ ਚੀਫ ਮਿਨਿਸਟਰ ਸਾਹਿਬ ਦੀ ਕੋਠੀ ਦਾ ਸਾਹਮਣੇ ਵਾਲੀ ਸੜਕ ਬੰਦ ਰੱਖਣ ਵਾਸਤੇ ਜਿਹੜੇ ਬਿਆਨ ਦਿੱਤੇ ਹੈ, Punjab ਵਾਸਤੇ ਬੜਾ ਚਿੰਤਾ ਦਾ ਵਿਸ਼ਾ ਹੈ। ਸਰਕਾਰ ਨੇ ਮੁੱਖ ਮੰਤਰੀ ਸਾਹਿਬ ਦੇ ਬਿਹਾਫ ਤੇ ਐਡਵੋਕੇਟ ਜਨਰਲ ਉੱਥੇ ਕਹਿ ਕੇ ਆਏ ਹੈ ਵੀ Punjab ਦੇ ਅੰਦਰ ਆਤੰਕਵਾਦ ਪੈਰ ਪਸਾਰ ਰਿਹਾ ਹੈ, ਆਤੰਕਵਾਦ ਆ ਚੁੱਕਿਆ ਹੈ। ਆਹ ਸਰਕਾਰ ਨੇ ਇੱਕ ਭੂਮਿਕਾ ਬੰਨ੍ਹਤੀ ਵੀ ਹੁਣ ਸਾਡੇ ਵੱਸ ਤੋਂ ਬਾਹਰ ਦੀ ਗੱਲ ਹੈ, ਜੇ ਕੱਲ੍ਹ ਕਿਸੇ BJP ਵਰਕਰ ਦੇ ਕੈਂਡੀਡੇਟ ਦੇ ਕੋਈ ਨੁਕਸਾਨ ਹੋ ਜਾਂਦਾ, ਸਾਡੇ ਹੱਥ ਖੜੇ ਹੈ। ਮੇਰਾ ਸਵਾਲ ਮੁੱਖ ਮੰਤਰੀ Bhagwant Mann ਜੀ ਨੂੰ ਹੈ। Bhagwant Mann ਜੀ, ਤੁਹਾਨੂੰ ਤਾਂ ਆਪਣੀ ਸਿਕਿਉਰਿਟੀ ਦੀ ਚਿੰਤਾ ਪਈ ਹੈ, ਸੁਪਰੀਮ ਕੋਰਟ ਤਾਂ ਜਾ ਕੇ ਟੱਲੀ ਖੜਕਾਤੀ ਤੁਸੀਂ ਵੀ ਮੇਰੀ ਕੋਠੀ ਤੇ ਹਮਲਾ ਨਾ ਹੋ ਜੇ, ਤੇ ਜਿਹੜੇ ਬਾਕੀ ਛੱਡੋ ਕੈਂਡੀਡੇਟ, BJP ਦਾ ਕੈਂਡੀਡੇਟ, ਜਿਹੜਾ Punjab ਦੇ ਲੋਕ ਅੱਜ ਤਾਈਂ, ਮੈਂ ਤਾਂ ਕਹਿੰਦਾ ਸੀ ਵੀ ਅੱਜ ਤਾਈਂ ਤੇ ਫਿਰੌਤੀਆਂ ਦੇ ਟੈਲੀਫੋਨ ਆ ਰਹੇ ਹੈ, ਚਿੱਟਾ ਦੇ ਕੇ ਮਾਰ ਰਹੇ ਹੈ, ਆਤੰਕਵਾਦ ਦੀ ਗੱਲ ਤਾਂ ਕਿਤੇ ਮੈਂ ਤਾਂ ਨਹੀਂ ਸਭ ਦੇਖੀ Punjab 'ਚ। ਅਗਰ ਮੈਂ ਸਿਰਫ ਰਾਜਨੀਤਿਕ ਰੋਟੀਆਂ ਸੇਕਣੀਆਂ ਹੁੰਦੀਆਂ, ਮੈਂ ਕਹਿ ਦਿੰਦਾ ਵੀ ਲੈ ਕੇ ਬਹਿ ਗਏ ਆਮ ਆਦਮੀ ਪਾਰਟੀ ਵਾਲੇ, ਆਤੰਕਵਾਦ ਫੈਲਾਤਾ। ਬਿਲਕੁਲ ਬੋਗਸ ਕਲੇਮ ਹੈ ਸਾਹਿਬ Bhagwant Mann ਜੀ ਦੀ ਸਰਕਾਰ ਦਾ। ਇਕੱਲੇ Bhagwant Mann ਦੀ ਸਰਕਾਰ ਦਾ ਨਹੀਂ ਸਾਹਿਬ, ਇਹਨਾਂ ਦੇ ਨਾਲ ਆ ਪਿੱਛ ਲੱਗੂ ਜਿਹੜੇ ਹੈ ਕਾਂਗਰਸ ਪਾਰਟੀ ਵਾਲੇ ਵੀ ਇਨਵੋਲਵਡ ਹੈ। ਇਹਨਾਂ ਨੇ ਆ ਰਲ ਮਿਲ ਕੇ ਆ ਜੋ ਕੁਝ ਹੋ ਰਿਹਾ, ਚਾਹੇ ਪਰਚਾ ਕਰਵਾਇਆ ਗਿਆ ਜਾਂ ਹਾਲਾਤ ਵਿਗਾੜ ਰਹੇ ਹੈ, ਇਹ ਤਾਂ ਇਕੱਠੇ ਹੀ ਹੈ। ਲੋਕਾਂ ਨੂੰ ਤਾਂ, Punjab ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੈ ਦੋਨੋਂ ਰਲ ਕੇ। ਗੋਡੇ ਤਾਂ ਕਾਂਗਰਸ ਨੇ ਟੇਕ ਰੱਖੇ ਹੈ, ਪਰ ਉਹ ਨਾਲ ਇਹਨਾਂ ਦੇ ਵਿੱਚ ਤਪਦੇ ਤੰਦੂਰ 'ਚ ਰੋਟੀਆਂ ਅਕਾਲੀ ਦਲ ਵੀ ਸੇਕੀ ਜਾ ਰਿਹਾ, ਉਹ ਵੀ ਚਾਰ ਬੰਦੇ ਨਾਲ ਭੇਜ ਦਿੰਦੇ ਵੀ ਜਾ ਕੇ BJP ਦੇ ਕੈਂਡੀਡੇਟ ਨੂੰ ਵੜ ਲਓ। ਉਹ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਆਏ ਹਾਂ ਵੀ ਇੱਕ ਤਾਂ ਰਿਪੋਰਟ ਭੇਜੋ ਆਪਣੇ ਇੰਡੀਪੈਂਡੈਂਟ ਤੌਰ ਤੇ ਕੀ Punjab ਦੇ ਅੰਦਰ ਵਾਕਈ ਟੈਰਰਿਜ਼ਮ ਫੇਰ ਹੋ ਗਿਆ ਖੜਾ। ਅਗਰ ਟੈਰਰਿਜ਼ਮ ਖੜਾ ਹੋ ਗਿਆ ਤਾਂ ਬਹੁਤ ਗੰਭੀਰ ਮਸਲਾ ਹੈ ਸਾਹਿਬ, ਫਿਰ ਇਲੈਕਸ਼ਨ ਕਿਸ ਤਰ੍ਹਾਂ ਸ਼ਾਂਤੀਪੂਰਵਕ ਹੋਣਗੇ? ਅਗਰ ਨਹੀਂ ਹੈ ਤਾਂ ਫਿਰ ਮੈਂ ਸਮਝਦਾ ਹੈ ਇਸ ਕਿਸਮ ਦੀ ਬੋਗਸ ਗੱਲ ਕਰਨ ਵਾਲੇ ਮੁੱਖ ਮੰਤਰੀ ਦੀ ਮਨਸ਼ਾ ਕਲੀਅਰ ਹੋ ਜਾਂਦੀ ਹੈ। ਇਹਨਾਂ ਨੂੰ ਡਰ ਬੈਠਾ ਹੈ BJP ਦਾ ਵੀ BJP ਅਗਰ ਕੈਂਡੀਡੇਟ ਜਾ ਵੜੇ ਪਿੰਡਾਂ 'ਚ ਤੇ ਇਹਨਾਂ ਦਾ ਕੁਝ ਰਹਿਣਾ ਕੁਝ ਨਹੀਂ। ਇਸ ਕਰਕੇ ਆ ਬੜਾ ਗੰਭੀਰ ਮਸਲਾ ਹੈ, ਲਾਈਟਲੀ ਨਹੀਂ ਲਿਆ ਜਾ ਸਕਦਾ। Punjab ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਟੈਰਰਿਜ਼ਮ, Punjab ਦਾ ਪਛਾਣ ਜਿਹੜੀ ਹੈ ਬਹਾਦਰੀ ਵਾਲੀ ਪਛਾਣ ਹੈ। ਜੇ Punjab ਦੀ ਪਛਾਣ ਦੇ ਉੱਤੇ ਕੋਈ ਨਜ਼ਰ ਬੱਟੂ ਲੱਗੇ ਹੈ, ਉਹ ਰਹਿੰਦੀ ਖੂੰਹਦੀ ਕਸਰ ਆਹ Bhagwant Mann ਜੀ ਨੇ ਪੂਰੀ ਕਰਤੀ।